ਪੰਜਾਬੀ ਗਾਇਕ Singga Punjab ਪੁਲਿਸ ਨੂੰ ਹੋਇਆ ਸੱਦਾ।
ਦਸ ਤਰੀਕ ਨੂੰ ਅਗਸਤ ਨੂੰ ਮੈਂ ਜਿਮ ਤੋਂ ਬਾਹਰ ਆ ਰਿਹਾ ਸੀਗਾ, ਜਿਮ ਤੋਂ ਵਾਪਸ ਆ ਰਿਹਾ ਸੀ ਤੇ ਮੈਨੂੰ ਮੇਰੇ ਲਾਇਰਸ ਦਾ ਫੋਨ ਆਇਆ, ਕਹਿੰਦੇ Singge ਤੇਰੇ ਤੇ ਇੱਕ ਐਫ ਆਈ ਆਰ ਕੱਟੀ ਗਈ ਹੈ ਦੋ ਸੌ ਚੁਰਾਨਵੇਂ ਦੀ ਕਪੂਰਥਲੇ। ਆਫਟਰ ਤਿੰਨ ਚਾਰ ਦਿਨ ਬਾਅਦ ਉਸੇ ਹੀ ਗਾਣੇ ਤੇ ਐਫ ਆਈ ਆਰ ਕੱਟੀ ਗਈ ਸੀ ਅਜਨਾਲੇ ਦੋ ਸੌ ਪਚਾਨਵੇਂ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ। ਮੈਂ ਇਸ ਵੇਲੇ ਵੀ ਸੁਹਾਣਾ ਸਾਹਿਬ ਗੁਰਦੁਆਰੇ ਸਾਹਮਣੇ ਹੀ ਆ।
Punjab ਪੁਲਿਸ ਤੇ ਲਗਾਏ ਗੰਭੀਰ ਇਲਜ਼ਾਮ।
ਵਾਹਿਗੁਰੂ ਮੱਥੇ ਲੱਗਦਾ ਮੇਰੇ, ਮੈਂ ਹਮੇਸ਼ਾ ਹਰ ਧਰਮ ਦਾ ਸਤਿਕਾਰ ਕੀਤਾ, ਚਾਹੇ ਮੈਂ ਇਕੱਲਾ ਹੋਵਾਂ, ਚਾਹੇ ਦੁਨੀਆ ਦੇ ਵਿੱਚ ਕਿਸੇ ਨਾਲ ਬੈਠਾ ਉੱਠਾ ਹੋਵਾਂ। ਗਲਤੀ ਕੀਤੀ, ਪਰ ਜੇ ਇਹੀ ਪਰਚੇ ਬਲੈਕਮੇਲਿੰਗ ਲਈ ਕੱਟੇ ਜਾਣ ਤਾਂ ਕੀ ਬਣੂਗਾ ਦੁਨੀਆ ਦਾ, ਇਹ ਦੱਸੋ। ਅੱਜ ਇਹ ਸੱਚ ਦੁਨੀਆ ਸਾਹਮਣੇ ਰੱਖਦਾ ਮੈਂ ਕਿ ਇੱਥੇ ਇਹ ਰਿਵਾਜ ਚੱਲਦਾ ਹੈ ਜੀ, ਦੋ ਸੌ ਪਚਾਨਵੇਂ ਦਾ ਪਰਚਾ ਕੱਟ ਦਿਓ, ਦਸ ਲੱਖ ਰੁਪਈਆ ਮੰਗ ਲਓ ਕਿਸੇ ਤੋਂ।
ਸਿੱਧਾ ਸੀਐਮ ਭਗਵੰਤ ਮਾਨ ਨੂੰ ਕਹਿ ਦਿੱਤੀ ਆ ਗੱਲ।
ਦਸ ਲੱਖ ਰੁਪਈਆ ਮੰਗਿਆ ਗਿਆ ਮੇਰੇ ਤੋਂ, ਮੇਰੇ ਤੇ ਪਰਚੇ ਕਟਾ ਕੇ। ਫਿਰ ਕਹਿੰਦੇ ਪਤਾ ਕੀ ਆ, ਅਸੀਂ ਧਰਮ ਦਾ ਸਤਿਕਾਰ ਕਰਦੇ ਹਾਂ ਜੀ, ਅਸੀਂ ਤਾਂ ਨਿਆਣਿਆਂ ਨੂੰ ਸਿੱਧੇ ਰਾਹ ਪਾਉਂਦੇ ਹਾਂ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ। ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ। ਜਦ ਐਸ ਉਮਰ 'ਚ ਆ ਕੇ ਮੈਂ ਇੰਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ, ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ। ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਸੀ। ਮੇਰਾ ਪਿਓ ਕਦੇ ਐਸ ਥਾਣੇ ਕਦੇ ਉਸ ਥਾਣੇ।
ਜੀ ਹਾਂ, ਪੰਜਾਬੀ ਗਾਇਕ ਮਨਪ੍ਰੀਤ ਸਿੰਘ ਉਰਫ Singga ਨੇ Live Video ਦੇ ਵਿੱਚ ਆ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਨੇ। ਇੱਕ ਮਾਮਲੇ ਨੂੰ ਰਫਾ ਦਫਾ ਕਰਵਾਉਣ ਦੇ ਲਈ ਦਸ ਲੱਖ ਰੁਪਏ ਦੀ ਬਲੈਕਮੇਲਿੰਗ ਦੇ ਆਰੋਪ ਨੇ, ਜੋ ਕਿ Singga ਨੇ ਖੁਦ ਵੀਡੀਓ ਦੇ ਵਿੱਚ ਸਾਰੀ ਕਹਾਣੀ ਦੱਸੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਐਸਐਸਪੀ ਕਪੂਰਥਲਾ ਨੇ ਮਾਮਲੇ ਦੀ ਜਾਂਚ ਦੀ ਗੱਲ ਕਹੀ ਹੈ। ਜਾਂਚ ਕਦੋਂ ਹੋਵੇਗੀ, ਕਿਵੇਂ ਹੋਵੇਗੀ, ਇਹ ਤਾਂ ਜਦੋਂ ਜਾਂਚ ਹੋਵੇਗੀ ਉਦੋਂ ਹੀ ਪਤਾ ਲੱਗੇਗਾ। ਫਿਲਹਾਲ ਤੁਹਾਨੂੰ ਮਾਮਲਾ ਦੱਸ ਦਿੰਦੇ ਹਾਂ। ਪੰਜਾਬੀ ਕਲਾਕਾਰਾਂ ਤੇ ਗਾਇਕਾਂ ਨੂੰ ਬਲੈਕਮੇਲਿੰਗ ਕਰਨ ਦੇ ਬਹੁਤ ਸਾਰੇ ਮਾਮਲੇ ਹੁੰਦੇ ਰਹਿੰਦੇ ਨੇ। ਹੁਣ ਇਸ ਦੇ ਵਿੱਚ ਇੱਕ ਹੋਰ ਨਵਾਂ ਆਰੋਪ ਜੁੜ ਗਿਆ ਹੈ। ਇਹ ਆਰੋਪ ਲਗਾਇਆ ਹੈ Singga ਨੇ। ਜੀ ਹਾਂ, ਕੁਝ ਦਿਨ ਪਹਿਲਾਂ ਅਜਨਾਲਾ ਦੇ ਵਿੱਚ ਇੱਕ ਗੀਤ ਦੇ ਚੱਲਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਆਰੋਪ ਦੇ ਤਹਿਤ ਅਲੱਗ-ਅਲੱਗ ਦੋ ਮਾਮਲੇ ਦਰਜ ਕੀਤੇ ਗਏ ਸੀ ਪੁਲਿਸ ਦੇ ਵੱਲੋਂ Singga ਤੇ, ਜਿਨ੍ਹਾਂ ਨੂੰ ਰਫਾ ਦਫਾ ਕਰਵਾਉਣ ਦੇ ਲਈ ਪੁਲਿਸ ਨੇ Singga ਤੋਂ ਦਸ ਲੱਖ ਰੁਪਏ ਦੀ ਮਨ ਜਿਹੜੀ ਆ ਮੰਗ ਕੀਤੀ ਹੈ। ਤਾਂ ਇਸ ਤੋਂ ਬਾਅਦ Singga live ਆਇਆ, Singga ਨੇ ਸਾਰੀ ਜਾਣਕਾਰੀ ਸਾਂਝੀ ਕੀਤੀ। ਇਹ ਇਲਜ਼ਾਮ ਜਿਹੜੇ ਆ ਪੰਜਾਬੀ ਗਾਇਕ Singga ਦੇ ਵੱਲੋਂ ਲਗਾਏ ਗਏ ਨੇ। ਉਸਨੇ ਕਿਹਾ ਹੈ ਕਿ ਕੇਸ ਨੂੰ ਰਫਾ ਦਫਾ ਕਰਵਾਉਣ ਦੇ ਲਈ ਦਸ ਲੱਖ ਰੁਪਏ ਦੀ ਮੰਗ ਕੀਤੀ ਗਈ ਹੈ। ਸੀਐਮ ਭਗਵੰਤ ਮਾਨ ਨੂੰ ਇਹ ਸਾਰੀ ਜਾਣਕਾਰੀ ਉਸਨੇ Live Video ਦੇ ਵਿੱਚ ਦੱਸੀ ਹੈ। ਅਪੀਲ ਵੀ ਕੀਤੀ ਹੈ ਕਿ ਉਸ ਨੂੰ ਜਲਦ ਇਨਸਾਫ ਦਿੱਤਾ ਜਾਵੇ। ਉਧਰ ਦੂਜੇ ਪਾਸੇ ਐਸਐਸਪੀ ਨੇ ਕਿਹਾ ਹੈ ਕਿ ਜੇ ਕੋਈ ਵੀ ਵਿਅਕਤੀ ਇਸ ਆਰੋਪਾਂ ਦੇ ਤਹਿਤ ਆਇਆ, ਇਸ ਆਰੋਪਾਂ ਦੇ ਤਹਿਤ ਕੋਈ ਵੀ ਵਿਅਕਤੀ ਆਰੋਪੀ ਪਾਇਆ ਗਿਆ ਤਾਂ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਜੇ ਕੋਈ ਪੁਲਿਸ ਅਧਿਕਾਰੀ ਇਸ ਮਾਮਲੇ ਵਿੱਚ ਸ਼ਾਮਲ ਹੋਇਆ ਤਾਂ ਸਖਤ ਐਕਸ਼ਨ ਲਿਆ ਜਾਵੇਗਾ। ਪਹਿਲਾਂ ਤੁਹਾਨੂੰ Singga ਦੀ ਉਹ ਵੀਡੀਓ ਸੁਣਵਾਉਂਦੇ ਹਾਂ, ਫਿਰ ਐਸਐਸਪੀ ਦਾ ਬਿਆਨ ਤੇ ਉਹ ਤਸਵੀਰਾਂ ਦਿਖਾਵਾਂਗੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਨ ਮੁੱਦੇ ਦੀ ਗੱਲ ਤੇ ਆਉਣਾ ਮੈਂ। ਦਸ ਤਰੀਕ ਨੂੰ ਅਗਸਤ ਨੂੰ ਮੈਂ ਜਿਮ ਤੋਂ ਬਾਹਰ ਆ ਰਿਹਾ ਸੀਗਾ, ਜਿਮ ਤੋਂ ਵਾਪਸ ਆ ਰਿਹਾ ਸੀ ਤੇ ਮੈਨੂੰ ਮੇਰੇ ਲਾਇਰਸ ਦਾ ਫੋਨ ਆਇਆ, ਕਹਿੰਦੇ Singge ਤੇਰੇ ਤੇ ਇੱਕ ਐਫ ਆਈ ਆਰ ਕੱਟੀ ਗਈ ਹੈ ਦੋ ਸੌ ਚੁਰਾਨਵੇਂ ਦੀ ਕਪੂਰਥਲਾ। ਤੇ ਆਫਟਰ ਤਿੰਨ ਚਾਰ ਦਿਨ ਬਾਅਦ ਉਸੇ ਹੀ ਗਾਣੇ ਤੇ ਐਫ ਆਈ ਆਰ ਕੱਟੀ ਗਈ ਸੀ ਅਜਨਾਲੇ ਦੋ ਸੌ ਪਚਾਨਵੇਂ ਏ ਦੀ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ। ਮੈਂ ਇਸ ਵੇਲੇ ਵੀ ਸੁਹਾਣਾ ਸਾਹਿਬ ਗੁਰਦੁਆਰੇ ਸਾਹਮਣੇ ਹੀ ਆ। ਵਾਹਿਗੁਰੂ ਮੱਥੇ ਲੱਗਦਾ ਮੇਰੇ। ਮੈਂ ਹਮੇਸ਼ਾ ਹਰ ਧਰਮ ਦਾ ਸਤਿਕਾਰ ਕੀਤਾ, ਚਾਹੇ ਮੈਂ ਇਕੱਲਾ ਹੋਵਾਂ, ਚਾਹੇ ਦੁਨੀਆ ਦੇ ਵਿੱਚ ਕਿਸੇ ਨਾਲ ਬੈਠਾ ਉੱਠਾ ਹੋਵਾਂ। ਸੋ ਗੱਲ ਹੈਗੀ ਇਹ ਕਿ ਜਦੋਂ ਮੇਰੇ ਲਾਇਰ ਨੇ ਦੱਸਿਆ ਮੈਨੂੰ, ਕਹਿੰਦੇ Singge ਤੇਰੇ ਤੇ ਪਰਚਾ ਕੱਟਿਆ ਗਿਆ। ਠੀਕ ਹੈ ਜੀ, ਜੇ ਮੈਂ ਗਲਤੀ ਕੀਤੀ ਤਾਂ ਸਜ਼ਾ ਬਣਦੀ ਆ ਜੀ ਮੇਰੀ, ਜੇ ਮੈਂ ਗਲਤੀ ਕੀਤੀ। ਪਰ ਜੇ ਇਹੀ ਪਰਚੇ ਬਲੈਕਮੇਲਿੰਗ ਲਈ ਕੱਟੇ ਜਾਣ ਤਾਂ ਕੀ ਬਣੂਗਾ ਦੁਨੀਆ ਦਾ, ਇਹ ਦੱਸੋ ਮੈਨੂੰ।
ਅੱਜ ਇਹ ਸੱਚ ਦੁਨੀਆ ਸਾਹਮਣੇ ਰੱਖਦਾ ਮੈਂ ਕਿ ਇੱਥੇ ਇਹ ਰਿਵਾਜ ਚੱਲਦਾ ਹੈ ਜੀ, ਦੋ ਸੌ ਪਚਾਨਵੇਂ ਦਾ ਪਰਚਾ ਕੱਟ ਦਿਓ, ਦਸ ਲੱਖ ਰੁਪਈਆ ਮੰਗ ਲਓ ਕਿਸੇ ਤੋਂ। ਦਸ ਲੱਖ ਰੁਪਈਆ ਮੰਗਿਆ ਗਿਆ ਮੇਰੇ ਤੋਂ, ਮੇਰੇ ਤੇ ਪਰਚੇ ਕਟਾ ਗਏ। ਫਿਰ ਕਹਿੰਦੇ ਪਤਾ ਕੀ ਆ, ਅਸੀਂ ਧਰਮ ਦਾ ਸਤਿਕਾਰ ਕਰਦੇ ਆਂ ਜੀ, ਅਸੀਂ ਤਾਂ ਨਿਆਣਿਆਂ ਨੂੰ ਸਿੱਧੇ ਰਾਹ ਪਾਉਂਦੇ ਆ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਹਰ ਚੀਜ਼ ਦਾ ਪ੍ਰੂਫ ਪਿਆ ਮੇਰੇ ਕੋਲ। ਤੁਹਾਨੂੰ ਸਾਈਡ ਇਫੈਕਟ ਦੱਸਾਂ ਪਰਚੇ ਕੱਟਣ ਦਾ ਕੀ ਹੁੰਦਾ? ਮਾਪੇ ਪਰੇਸ਼ਾਨ ਹੁੰਦੇ ਨੇ। ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਮੈਨੂੰ ਪਤਾ। ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ। ਜਦ ਐਸ ਉਮਰ ਚ ਆ ਕੇ ਮੈਂ ਇੰਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ, ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ। ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਸੀ। ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਕਦੇ ਕਿਸੇ ਦਾ ਮੈਂ ਪਿੱਠ ਤੇ ਵੀ, ਇਕੱਲੇ ਨੇ ਵੀ ਕਦੇ ਕਿਸੇ ਦੀ, ਜਿੱਦਾਂ ਲੋਕ ਕਰਦੇ ਨੇ ਨਾ ਮੂੰਹ ਤੇ ਸਾਰੇ ਚੰਗਾ ਚੰਗਾ ਕਹਿੰਦੇ ਨੇ, ਮੈਂ ਸਾਰਿਆਂ ਨੂੰ ਚੰਗਾ ਹੀ ਕਹਿੰਦਾ, ਮੇਰੇ ਲਈ ਸਾਰੇ ਇੱਕ ਬਰਾਬਰ ਨੇ। ਪਰ ਮੈਨੂੰ ਬਲੈਕਮੇਲ ਕਰਕੇ ਮੇਰੇ ਤੋਂ ਦਸ ਲੱਖ ਰੁਪਈਆ ਮੰਗਿਆ ਗਿਆ। ਉਹ ਵੀ ਚੱਲ ਠੀਕ ਹੈ Singga, ਉਹ ਵੀ ਸਹਿਜੂ, ਪਰ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਇਸ ਕਰਕੇ ਮੈਂ ਇਹ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਰਿਹਾ। ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਸੀ ਗੱਲ ਕਰਨ ਦੀ, ਕਿਉਂਕਿ ਚਾਰ ਪੰਜ ਮਹੀਨਿਆਂ ਤੋਂ ਇਨਕੁਆਇਰੀ ਨਹੀਂ ਲੱਗਣ ਡਈ ਹੈਗੀ। ਸ਼ਾਇਦ ਜੇ ਇਨਕੁਆਇਰੀ ਲੱਗ ਜਾਂਦੀ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਨਾ। ਮੇਰਾ ਪਿਓ ਕਦੇ ਐਸ ਥਾਣੇ ਕਦੇ ਉਸ ਥਾਣੇ, ਇੱਕ ਸਾਲੀ ਗਲਤੀ ਨਹੀਂ ਹੈਗੀ ਸਾਡੀ। ਇੱਕ ਉੱਪਰੋਂ ਬਲੈਕਮੇਲ ਕਰਕੇ ਪੈਸੇ ਮੰਗੇ ਗਏ ਨੇ। ਹਰ ਪ੍ਰੂਫ ਮੇਰੇ ਕੋਲ ਪਿਆ। ਹੁਣ ਮੈਂ ਦੁਨੀਆ ਦੇ ਸਾਹਮਣੇ ਦੱਸੂਗਾ ਇੱਕ ਚੰਗਾ ਬੰਦਾ ਵਿਗੜਿਆ ਕੀ ਹੁੰਦਾ। ਮੈਨੂੰ ਧਮਕੀ ਦਿੱਤੀ ਗਈ ਵੀ ਤੈਨੂੰ ਆਹ ਵਾਲੀ ਸਟੇਜ ਤੋਂ ਚੁਕਾ ਦੇਣਾ ਸੀਗਾ। ਸਾਡੇ ਤਾਂ ਇੰਨੇ ਬੰਦੇ, ਚਾਲੀ ਪੰਜਾਹ ਬੰਦੇ ਇੱਥੇ ਚੰਡੀਗੜ੍ਹ ਘੁੰਮਦੇ ਆ, ਮੈਂ ਇਕੱਲਾ ਹੀ ਘੁੰਮਦਾ। ਪਰ ਧਿਆਨ ਨਾਲ ਮੇਰੇ ਵੀਰੇ, ਇੱਕੀ ਬੰਦਿਆਂ ਦਾ ਮੇਲ ਦੇ ਵਿੱਚ ਨਾਮ ਲਿਖ ਕੇ ਆਇਆ ਮੈਂ। ਚਾਹੇ ਕਿਸੇ ਨੇ ਮੇਰੇ ਨਾਲ ਮਾੜੀ ਕੀਤੀ, ਚਾਹੇ ਕਿਸੇ ਨੇ ਮੇਰੇ ਤੇ ਇੰਟਰਵਿਊ ਦਿੱਤੀ ਹੈ, ਉਹ ਇੱਕੀ ਬੰਦਿਆਂ ਦੇ ਨਾਮ ਮੇਲ 'ਚ ਪਏ ਨੇ। ਕੱਲ ਨੂੰ ਮੈਨੂੰ ਜਾਂ ਮੇਰੇ ਪਿਓ ਨੂੰ ਇੱਕ ਬਾਲ ਵਿੰਗਾ ਵੀ ਹੋ ਗਿਆ ਨਾ, ਉਹ ਸਾਰੇ ਚੁਕਾਊਂਗਾ ਮੈਂ।
ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣਾ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਦਾ। ਪਰ ਮੇਰੀ ਫੈਮਿਲੀ ਤੇ ਜਿਹੜੀ ਗੱਲ ਆਊਗੀ ਮੈਂ ਨਹੀਂ ਸੁਣੂਗਾ। ਮੇਰਾ ਪਿਓ ਪਰੇਸ਼ਾਨ ਹੋਇਆ ਜਿੰਨਾ ਨਾ, ਉਹ ਦਿਲ 'ਚ ਲੁਕਾਈ ਬੈਠਾ ਮੈਂ। ਚਾਹੇ ਪੈਸੇ ਵਾਲਾ ਹਿਸਾਬ ਕਿਤਾਬ, ਇਹ ਕਿ ਸਾਰੀ ਸਮਝ ਨਹੀਂ ਆਉਂਦੀ ਮੈਨੂੰ। ਵਾਹਿਗੁਰੂ ਦੇ ਸਾਹਮਣੇ ਆ, ਮੇਰੇ ਸਾਹਮਣੇ ਮੈਂ ਪ੍ਰਮਾਤਮਾ ਨੂੰ ਮੰਨਦਾ ਮੰਨਦਾ ਅੱਜ ਸੁਹਾਣਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਮੈਂ ਹੱਥ ਜੋੜ ਕੇ ਇੱਕ ਮੈਂ ਕਹਿੰਦਾ, ਯਾਰ ਬਾਬਾ ਜੀ, ਮੈਂ ਦਿਲ ਤੋਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਫੇਰ ਵੀ ਲੋਕ ਇੱਕ ਪੈਸੇ ਲਈ ਬਲੈਕਮੇਲ ਕਰਦੇ ਹੋ ਤੁਸੀਂ ਕਿਸੇ ਨੂੰ, ਕਰ ਲਓਗੇ? ਮੈਨੂੰ ਪਤਾ Punjabi Singer ਹੋਏ ਨੇ ਬਲੈਕਮੇਲ, ਉਹਨਾਂ ਨੇ ਪੈਸੇ ਦਿੱਤੇ ਨੇ। ਇਹਨਾਂ ਨੂੰ ਲੱਗਾ Singge ਨੂੰ ਵੀ ਬਲੈਕਮੇਲ ਕਰ ਲਾਂਗੇ, ਇਹ ਤੋਂ ਵੀ ਦਸ ਲੱਖ ਮੰਗ ਲਾਂਗੇ, ਚੱਲ ਕਿਤੇ ਤਾਂ ਗੱਲ ਮੁੱਕੂਗੀ। ਹਰ ਗੱਲ ਦਾ ਪ੍ਰੂਫ ਪਿਆ ਮੇਰੇ ਕੋਲ। ਐਕਚੁਅਲੀ ਬੰਦਾ ਇਹਨਾਂ ਨੂੰ ਕੋਈ ਟੱਕਰਿਆ ਨਹੀਂ ਚੱਜ ਦਾ।
मैंने अभी चेक कर लेना है, आपके थ्रू मेरे को इन्फॉर्मेशन आई है, let me सी कौन कर रहा है। अगर इस तरह की कोई चीज़ मेरे नॉलेज में आएगी तो action will be taken against the police. Thank you.